ਬਾਕੀ ਖੁਸ਼ ਰਹੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਸੋ ਸਾਰਿਆਂ ਨੂੰ ਤੁਸੀਂ ਘੈਂਟ ਹੋਵੋਗੇ ਫਰੈਂਡਸ। ਤੇ ਅੱਜ ਅਸੀਂ ਚੱਲੇ ਆਂ, ਕਿੱਥੇ ਚੱਲੇ ਆਂ?
Khawish ਦੀ ਡਰੈਸ ਲੈਣ।
Khawish ਦੀ ਡਰੈਸ ਲੈਣ ਹੈ ਤੇ ਕਿਉਂਕਿ Khawish ਆਪਾਂ ਲਾਈ ਹੈ ਨਿਊ ਸਕੂਲੇ ਤੇ ਉੱਥੇ ਡਰੈਸ ਵੀ ਚੇਂਜ ਆ, ਸੋ ਆਪਾਂ ਡਰੈਸ ਲੈਣ ਚੱਲੇ ਆ ਤੇ ਦਿਖਾਵਾਂਗੇ ਆਪਾਂ ਤੁਹਾਨੂੰ ਵੀ, ਠੀਕ ਹੈ ਜੀ। ਤੇ ਬਾਕੀ ਅੱਜ Khawish ਦਾ ਫਸਟ ਡੇ ਸੀਗਾ ਸਕੂਲ 'ਚ। Khawish, ਕਿਵੇਂ ਰਿਹਾ ਤੇਰਾ ਫਸਟ ਦਿਨ ਫਿਰ ਅੱਜ ਸਕੂਲ 'ਚ? ਅੱਛਾ ਰਿਹਾ? ਵਧੀਆ ਸੀ ਮੈਡਮ? ਹੈਂ?
ਪਸੰਦ ਆ ਗਿਆ Khawish ਨੂੰ।
ਕਿਵੇਂ?
Khawish ਨੂੰ ਪਸੰਦ ਆ ਗਿਆ।
ਪਸੰਦ ਹੈ Khawish ਤੈਨੂੰ ਸਕੂਲ? ਹਾਂਜੀ। ਤੇ ਹੁਣ ਇਹਦੀ ਯੂਨੀਫਾਰਮ ਲੈ ਆਈਏ ਐਂਡ ਅਸੀਂ ਇਹਦੀਆਂ ਬੁੱਕਸ ਲੈ ਕੇ ਆਉਣੀਆਂ ਆ। ਸੋ ਆਪਾਂ ਚੱਲੇ ਆ ਆਪਾਂ ਬਠਿੰਡੇ ਬਾਜ਼ਾਰ 'ਚ, ਦਿਖਾਵਾਂਗੇ ਤੁਹਾਨੂੰ ਵੀ। ਤੇ ਬਣੇ ਰਹੋ ਵਲੌਗ ਦੇ ਨਾਲ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ ਜੀ। ਤੇ ਆਪਾਂ ਮਿਲਦੇ ਆ ਤੁਹਾਨੂੰ ਪਹੁੰਚ ਕੇ। ਫਰੈਂਡਸ, ਤੇ ਅਸੀਂ ਹੁਣ ਆਏ ਸੀਗੇ ਆਪਣਾ ਪਾਰਸਲ ਜਿਹੜਾ ਆ ਫੜਨ। ਦੇਖੋ ਜੀ, ਅਸੀਂ ਡਿਲੀਵਰੀ ਵਾਲਿਆਂ ਕੋਲੇ ਆਏ ਆ ਪਤਾ ਕਰਨ। ਹਾਂਜੀ ਫਰੈਂਡਸ, ਫਾਈਨਲੀ ਅਸੀਂ ਆ ਗਏ ਸੀਗੇ ਘਰੇ। ਬੁੱਕਸ ਵੀ ਲੈ ਆਏ ਸੀਗੇ, ਯੂਨੀਫਾਰਮ ਵੀ ਲੈ ਆਏ ਸੀਗੇ ਐਂਡ ਪਾਰਸਲ ਵੀ ਅਸੀਂ ਲੈ ਆਏ ਸੀਗੇ। ਐਂਡ ਆਪਾਂ ਇੱਥੇ ਹੀ ਕਰਦੇ ਹਾਂ ਵਲੌਗ the and. ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਐਂਡ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਐਂਡ ਮਿਲਦੇ ਹਾਂ ਆਪਾਂ ਤੁਹਾਨੂੰ ਘੈਂਟ ਜਿਹੇ ਵਲੌਗ ਨਾਲ। Bye bye.